ਕਹਿ ਰਹੇ ਆ ਕਿ ਦਲਜੀਤ ਦੋਸਾਂਝ ਗਦਾਰ ਆ।
ਦਲਜੀਤ ਦੋਸਾਂਝ ਦਾ ਕੋਈ ਰੋਲ ਨਹੀਂ ਹੈਗਾ।
ਮੈਂ ਕਹਿ ਰਿਹਾ ਹਾਂ ਕਿ ਸਰਦਾਰ ਸਰਦਾਰ ਜੀ ਤਿੰਨ ਫਿਲਮ ਨਹੀਂ ਰਿਲੀਜ਼ ਹੋਣੀ ਚਾਹੀਦੀ। ਜਿੰਨੇ ਵੀ ਜਾਣੇ ਵੀ ਪੰਜਾਬੀ ਦੇ ਇੰਡਸਟਰੀ ਆ, ਸਾਰੇ ਕਹਿ ਰਹੇ ਨੇ ਪੰਜਾਬ ਉੱਨੀ ਸੌ ਪਚਾਨਵੇਂ ਰਿਲੀਜ਼ ਕੀਤੀ ਜਾਵੇ। ਮੈਂ ਸਾਰੇ ਸਾਹਮਣੇ ਕਹਿ ਦੂੰਗਾ ਦਲਜੀਤ ਗਦਾਰ ਆ। ਪਚਾਨਵੇਂ ਕੋਈ ਇੰਡੀਆ ਦੇ ਐਂਟੀ ਤਾਂ ਨਹੀਂ ਹੈਗਾ, ਕੋਈ ਉਸਨੇ ਨਸ਼ਾ ਪ੍ਰਮੋਟ ਤਾਂ ਨਹੀਂ ਕੀਤਾ, ਕੋਈ ਜਾਂ ਹੋਰ ਵੀ ਕੋਈ ਇਹੋ ਜਿਹਾ ਉਹਨੇ ਕੰਮ ਕੀਤਾ ਹੋਵੇ ਜਿਹੜਾ ਪੰਜਾਬ ਦੇ ਖਿਲਾਫ ਹੋਵੇ। ਤੁਸੀਂ ਉਹਦੀ ਪੰਜਾਬ ਉੱਨੀ ਸੌ ਪਚਾਨਵੇਂ ਕਿਉਂ ਨਹੀਂ ਰਿਲੀਜ਼ ਹੋਣ ਦਿੱਤੀ? ਉਹ 'ਚ ਕੀ ਮਾੜਾ ਸੀਗਾ? ਤੁਹਾਨੂੰ ਕੀ ਲੋੜ ਪਈ ਪ੍ਰੂਫ ਦੇਣ ਦੀ?
ਪਹਿਲਗਾਮ ਦੇ ਵਿੱਚ ਅਟੈਕ ਹੋਇਆ, ਉਹਦੇ ਭੁੱਲਿਆ ਤਾਂ ਨਹੀਂ ਜਾ ਸਕਦਾ ਹੈਗਾ, ਲੇਕਿਨ ਉਹਦੇ ਲੇਕਿਨ ਉਹਦੇ ਵਿੱਚ ਦਲਜੀਤ ਦੋਸਾਂਝ ਦਾ ਕੋਈ ਰੋਲ ਨਹੀਂ ਹੈਗਾ। ਉਹਨੇ ਦੇਖੋ ਆਪਾਂ ਨੂੰ ਕਈਆਂ ਨੂੰ ਗੁਰੂ ਦੇ ਨਾਲ ਜੋੜਿਆ ਵਾਸਤੇ ਔਰ ਗੁਰੂਆਂ ਦੇ ਲਾਲਾਂ ਦੀ ਗੱਲ ਕਰਦਾ।
ਤਾਂ ਬੱਬੂ ਮਾਨ ਬਾਈ ਨੇ ਕਿਹਾ ਸੀਗਾ ਨਾ ਕਿ ਪੰਜਾਬੀ ਇੰਡਸਟਰੀ ਕਦੇ ਵੀ ਇਕੱਠੀ ਨਹੀਂ ਹੋ ਸਕਦੀ। ਮੈਂ ਮੰਨਦਾ ਕਿ ਹਰੇਕ ਡਿਪਾਰਟਮੈਂਟ ਦੇ ਵਿੱਚ ਕੀ ਕਹਿੰਦੇ ਜੈਲਸੀ ਹੁੰਦੀ ਆ ਨਾ। ਮੈਂ ਮੰਨਦਾ।
ਦੋਸਾਂਝ ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਮਾਫੀ ਮੰਗ ਲੈਂਦਾ, ਬਟ ਮੈਂ ਕਿਸੇ ਦੀ ਮਾਫੀ ਮੰਗੇ ਯਾਰ।
ਨਮਸਕਾਰ ਜੀ ਸਾਰਿਆਂ ਨੂੰ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਗੌਰਵ ਸ਼ਾਹੀ ਦਾ ਸਵਾਗਤ ਕਰਦਾ ਸਾਡੇ ਚੈਨਲ Shahipodcast channel ਦੇ ਵਿੱਚ। ਅੱਜ ਦਾ ਜੋ ਸਾਡਾ ਮੁੱਦਾ ਹੈਗਾ ਵਾ, ਜੋ ਬਹੁਤ ਹੀ ਹਾਈਲਾਈਟ ਦੇ ਵਿੱਚ ਆਇਆ ਹੋਇਆ, ਦੋ ਇੱਕ ਐਕਟਰ ਹੈਗਾ ਵਾ ਦਲਜੀਤ ਦੋਸਾਂਝ, ਜਿਹਦੀ ਫਿਲਮ ਰਿਲੀਜ਼ ਹੋਈ ਆ ਸਰਦਾਰ ਜੀ ਥ੍ਰੀ। ਅੱਜ ਦਾ ਜੋ ਮੁੱਦਾ ਹੈਗਾ ਸਾਰਾ ਉਸੇ ਉੱਪਰ ਹੈਗਾ ਵਾ ਕਿ ਉਹਨੇ ਸਹੀ ਕੀਤਾ ਜਾਂ ਗਲਤ ਕੀਤਾ। ਅੱਜ ਦੇ ਜੋ ਸਾਡੇ ਗੈਸਟ ਹੈਗੇ ਆ, ਸਾਡੇ ਮਿੱਤਰ ਹੈਗੇ ਆ ਸਰਦਾਰ ਹਰਨੇਕ ਸਿੰਘ ਜੀ, ਜੋ ਕਿ ਪੰਜਾਬ ਨੂੰ, ਪੰਜਾਬੀਅਤ ਨੂੰ ਤੇ ਆਪਣੀ ਪੱਗ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਆ। ਅੱਜ ਉਹ ਸਾਨੂੰ ਸਾਰੀ ਗੱਲ ਕਲੀਅਰ ਕਰੋਗੇ ਕਿ ਦਲਜੀਤ ਨੇ ਸਹੀ ਕੀਤਾ, ਗਲਤ ਕੀਤਾ ਹਨਾ, ਕੀ ਪੰਜਾਬੀ ਇੰਡਸਟਰੀ ਵਿੱਚ ਚੱਲਦਾ ਪਿਆ ਵਾ, ਕਿੰਨੀ ਕੁ ਇਸ ਗੱਲ ਵਿੱਚ ਸੱਚਾਈ ਹੈਗੀ ਆ। ਆਓ ਅਸੀਂ ਤੁਹਾਡੀ ਕਰਾਉਂਦੇ ਹਾਂ ਮੁਲਾਕਾਤ ਸਾਡੇ ਵੀਰ ਸਰਦਾਰ ਹਰਨੇਕ ਸਿੰਘ ਨਾਲ। ਹਾਂਜੀ ਹਰਨੇਕ ਜੀ, ਜੋ ਦਲਜੀਤ ਦੋਸਾਂਝ ਦਾ ਰੌਲਾ ਹੈ ਉਹ ਕੀ ਹੈ?
ਜੋ ਪਹਿਲਗਾਮ ਦੇ ਵਿੱਚ ਅਟੈਕ ਹੋਇਆ, ਉਹਦੇ ਭੁੱਲਿਆ ਤਾਂ ਨਹੀਂ ਜਾ ਸਕਦਾ ਹੈਗਾ, ਲੇਕਿਨ ਉਹਦੇ ਵਿੱਚ ਦਲਜੀਤ ਦੋਸਾਂਝ ਦਾ ਕੋਈ ਰੋਲ ਨਹੀਂ ਹੈਗਾ। ਉਹਦੇ ਨਾਲ ਇਸ ਤਰ੍ਹਾਂ ਕਿਉਂ ਕੀਤਾ ਜਾ ਰਿਹਾ? ਠੀਕ ਆ, ਉਹ ਮਾਂ ਬੋਲੀ ਨੂੰ ਉੱਪਰ ਲੈ ਕੇ ਗਿਆ, ਆਪਣੇ ਨੂੰ ਪੱਗ ਦੀ ਸ਼ਾਨ ਵਧਾਈ ਆ, ਉਹਨੇ ਪੰਜਾਬੀਆਂ ਦਾ ਮਾਣ ਉੱਚਾ ਕੀਤਾ। ਉਹ ਆਪਾਂ ਨੂੰ ਕਈਆਂ ਨੂੰ ਗੁਰੂ ਦੇ ਨਾਲ ਜੋੜਿਆ ਤੇ ਹਰ ਇੱਕ ਧਾਰਮਿਕ ਗਾਣਾ, ਗੁਰਪੁਰਬ ਤੇ ਧਾਰਮਿਕ ਗਾਣਾ ਕੱਢ ਕੇ ਦਿੰਦਾ ਆਪਾਂ ਨੂੰ ਉਹ ਗੁਰੂ ਵਾਸਤੇ ਔਰ ਗੁਰੂਆਂ ਦੇ ਲਾਲਾਂ ਦੀ ਗੱਲ ਕਰਦਾ।
ਜਿੱਦਾਂ ਬੱਬੂ ਮਾਨ ਬਾਈ ਨੇ ਕਿਹਾ ਸੀਗਾ ਨਾ ਕਿ ਪੰਜਾਬੀ ਇੰਡਸਟਰੀ ਕਦੇ ਵੀ ਇਕੱਠੀ ਨਹੀਂ ਹੋ ਸਕਦੀ। ਮੈਂ ਮੰਨਦਾ ਕਿ ਹਰੇਕ ਡਿਪਾਰਟਮੈਂਟ ਦੇ ਵਿੱਚ ਕੀ ਕਹਿੰਦੇ ਜੈਲਸੀ ਹੁੰਦੀ ਆ ਨਾ। ਮੈਂ ਮੰਨਦਾ ਕਿ ਹਰੇਕ ਡਿਪਾਰਟਮੈਂਟ ਦੇ ਵਿੱਚ ਜੈਲਸੀ ਹੁੰਦੀ ਆ, ਸਾਡੀ ਮੀਡੀਆ ਦੇ ਵਿੱਚ ਵੀ ਹੈਗੀ ਆ, ਸਾਡੀ ਸੋਸ਼ਲ ਮੀਡੀਆ ਦੇ ਵਿੱਚ ਵੀ ਹੈਗੀ ਆ, ਹਰੇਕ ਡਿਪਾਰਟਮੈਂਟ ਹੁੰਦੀ ਆ। ਪਰ ਜਿਹੜੀ ਪੰਜਾਬੀ ਇੰਡਸਟਰੀ ਆ ਉਹਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਮਤਲਬ ਜੈਲਸੀ ਹੋ ਗਈ ਦਲਜੀਤ ਨੂੰ ਲੈ ਕੇ। ਉਹਨੇ ਕੀ ਇਹੋ ਜਿਹਾ ਗਲਤ ਕਰਤਾ? ਇੱਕ ਜੀ ਇੱਕ ਮਿੱਕੇ ਨੇ ਸਟੇਟਮੈਂਟ ਦਿੱਤੀ ਆ ਦਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਥ੍ਰੀ ਬਾਰੇ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੋਈ ਮੀਕੇ ਨੇ ਕੀ ਕਿਹਾ ਕਿ ਮੀਕਾ ਕਹਿੰਦਾ ਕਿ ਦਲਜੀਤ ਦੋਸਾਂਝ ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਮਾਫੀ ਮੰਗ ਲੈਂਦਾ, ਬਟ ਮੈਂ ਕਿਸੇ ਦੀ ਮਾਫੀ ਮੰਗੇ ਯਾਰ ਉਹ, ਜਦ ਕਿ ਫਿਲਮ ਆਲਰੇਡੀ ਰਿਲੀਜ਼ ਹੋ ਚੁੱਕੀ ਸੀ, ਬਣ ਚੁੱਕੀ ਸੀ। ਬਣਦੀ ਫਿਲਮ ਤੋਂ ਬਾਅਦ ਕਿਵੇਂ ਆਪਾਂ ਹੀਰੋ ਚੇਂਜ ਕਰ ਸਕਦੇ ਹਾਂ?
ਬਾਕੀ ਮਾਫੀ ਦੀ ਗੱਲ ਕਰਦਾ ਤਾਂ ਮਾਫੀ ਤਾਂ ਮੈਂ ਇਹਨਾਂ ਤੇ ਚਾਹੁੰਦਾ ਕਿ ਮਾਫੀ ਮੰਗੇ ਇਸ ਗੱਲ ਦੀ ਗਲਤੀ ਦੀ ਵੀ ਉਸ ਤੋਂ ਗਲਤੀ ਹੋਈ ਹੈ ਕੋਈ। ਔਰ ਜਿਵੇਂ ਤੁਸੀਂ ਆਪਣਾ ਬਿਜ਼ਨਸ ਕਰਦੇ ਪਏ ਹੋ, ਲੈਬ ਦਾ ਕੰਮ ਆ ਤੁਹਾਡਾ, ਮੰਨ ਲਓ ਤੁਸੀਂ ਕਿਸੇ ਦੇ ਨਾਲ ਕੋਈ ਬਿਜ਼ਨਸ ਡੀਲ ਕਰ ਲਈ ਆ, ਡੀਲ ਕਰਨ ਤੋਂ ਬਾਅਦ ਕੁਝ ਟਾਈਮ ਬਾਅਦ ਤੁਹਾਡੀ ਉਹਨਾਂ ਨਾਲ ਕੋਈ ਲੜਾਈ ਝਗੜਾ ਹੁੰਦਾ ਤਾਂ ਤੁਸੀਂ ਇਹ ਤਾਂ ਨਹੀਂ ਤੁਸੀਂ ਡੀਲ ਕੈਂਸਲ ਕਰ ਦੋਗੇ। ਉਹ ਤਾਂ ਉਸ ਤੋਂ ਪਹਿਲਾਂ ਦੀ ਗੱਲ ਸੀਗੀ, ਲੜਾਈ ਤੋਂ ਬਾਅਦ ਤੁਸੀਂ ਡੀਲ ਜੇ ਕੈਂਸਲ ਕਰਦੇ ਹੋ ਤਾਂ ਉਹ ਮੈਨੂੰ ਨਹੀਂ ਲੱਗਦਾ ਕਿ ਉਸ ਗੱਲ ਸਹੀ ਆ ਉਹ।
ਜਿੱਦਾਂ ਗੱਲ ਕਰ ਰਹੇ ਸੀ ਆਪਾਂ ਨਾ ਉੱਨੀ ਸੌ ਪਚਾਨਵੇਂ ਦੀ, ਤੁਹਾਡੀ ਉਹਦੇ ਬਾਰੇ ਕੀ ਰਾਏ ਆ? ਤੁਸੀਂ ਦੱਸੋ ਹਨਾ, ਅਹ ਤੁਸੀਂ ਆਪ ਹੀ ਦੱਸੋ ਜੀ, ਮੈਂ ਹੁਣ ਕੀ ਕਹਾਂ।
ਫਿਲਮ ਕਿਉਂ ਰਿਲੀਜ਼ ਪੰਜਾਬ ਪਚਾਨਵੇਂ ਫਿਲਮ ਦਾ ਵਿਰੋਧ ਤਾਂ ਕੀਤਾ ਜਾ ਰਿਹਾ ਕਿ ਉਹ ਆਪਣੇ ਜੋ ਸਿੱਖਾਂ ਤੇ ਅਤਿਆਚਾਰ ਹੋਏ ਸੀ ਉਹਨਾਂ ਬਾਰੇ ਦੱਸਿਆ ਗਿਆ ਫਿਲਮ ਦੇ ਵਿੱਚ, ਕਿਸ ਤਰ੍ਹਾਂ ਕੀ ਹੋਇਆ ਸੀ, ਕਿੱਦਾਂ ਨਜਾਇਜ਼ ਸਿੱਖ ਚੱਕੇ ਗਏ ਸੀ, ਗੋਲੀਆਂ ਮਾਰੀਆਂ ਗਈਆਂ ਸੀਗੀਆਂ, ਨਿਹੱਥਿਆਂ ਨੂੰ ਭਜਾ ਭਜਾ ਕੇ ਗੋਲੀਆਂ ਮਾਰੀਆਂ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਹੈ, ਇਹ ਦੱਸਿਆ ਗਿਆ ਕਿ ਉਹ ਕੀ ਸੀ, ਆਪਣੀਆਂ ਸਰਕਾਰਾਂ ਜਾਂ ਆਪਣੇ ਕਹਿੰਦੇ ਹੋਰ ਬੰਦਿਆਂ ਨੂੰ ਚੁੱਭਦਾ ਆ।
ਜਿੱਦਾਂ ਤੁਸੀਂ ਗੱਲ ਕਰ ਰਹੇ ਸੀਗੇ ਹਨਾ, ਉਹਦੇ ਬਾਰੇ ਦੱਸੋ। ਮਤਲਬ ਕਈਆਂ ਦੇ ਯੰਗਸਟਰਾਂ ਦਾ ਪਤਾ ਹੀ ਨਹੀਂ ਉੱਨੀ ਸੌ ਪਚਾਸੀ ਜਿਹਦਾ ਤੁਸੀਂ ਨਾਮ ਲਿੱਤਾ ਸੀਗਾ, ਕਈਆਂ ਦੇ ਅੱਜ ਦੇ ਜਿਹੜੇ ਯੰਗਸਟਰ ਹੈਗੇ ਉਹਨਾਂ ਨੂੰ ਪਤਾ ਨਹੀਂ। ਆ ਦੇਖੋ ਜੀ ਨਾ, ਤੁਸੀਂ ਜਸਵੰਤ ਬਹੁਤ ਵੱਡੀ ਗੱਲ ਕਹੀ ਹੈ ਨਾ, ਬਹੁਤ ਵਧੀਆ ਗੱਲ ਕਹੀ ਉਹਨਾਂ ਨੇ ਪੱਚੀਗਾ ਹਨਾ। ਮੈਂ ਤਾਂ ਇਹੀ ਚਾਹੁੰਦਾ ਕਿ ਜਿਹੜੀ ਸਾਡੀ ਪੁਰਾਣੀ ਹਿਸਟਰੀ ਹੈਗੀ ਆ ਉਹ ਲੋਕਾਂ ਸਾਹਮਣੇ ਆਵੇ, ਲੋਕਾਂ ਨੂੰ ਪਤਾ ਲੱਗੇ ਪੰਜਾਬ ਪੰਜਾਬ ਕਿੰਨੀ ਕੁ ਪ੍ਰੋਬਲਮ ਦੇ ਵਿੱਚੋਂ ਨਿਕਲ ਚੁੱਕਾ ਵਾ ਨਾ। ਅੱਜ ਕੱਲ੍ਹ ਦੇ ਲੋਕੀ ਪੰਜਾਬ ਤੋਂ ਬਾਹਰ ਜਾਈ ਜਾ ਰਹੇ, ਉਹਨਾਂ ਨੂੰ ਪੰਜਾਬ ਦੀ ਹਿਸਟਰੀ ਬਾਰੇ ਪਤਾ ਹੋਣਾ ਚਾਹੀਦਾ। ਇੱਦਾਂ ਹੀ ਜੀ ਇੱਕ ਪੰਜਾਬੀ ਐਕਟਰ ਹੈਗੇ ਆ ਇਫਤਖਾਰ ਠਾਕੁਰ, ਉਹਨਾਂ ਦਾ ਪਿੱਛੇ ਬਿਆਨ ਆਇਆ ਸੀਗਾ ਨਾ, ਉਹਨਾਂ ਦਾ ਬਿਆਨ ਆ ਸੀਗਾ ਕਿ ਮੇਰੇ ਤੋਂ ਬਿਨਾਂ ਪੰਜਾਬੀ ਫਿਲਮਾਂ ਨਹੀਂ ਚੱਲ ਰਹੀਆਂ, ਜਦ ਤੱਕ ਮੈਂ ਉਹ ਫਿਲਮਾਂ ਦੇ ਵਿੱਚ ਤਦ ਤੱਕ ਪੰਜਾਬੀ ਫਿਲਮਾਂ ਪੰਜਾਬੀ ਫਿਲਮਾਂ ਸੁਪਰ ਹਿੱਟ ਜਾ ਰਿਹਾ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਉਹਦੇ ਮਨ ਦਾ ਭੁਲੇਖਾ ਆ ਕਿ ਪੰਜਾਬੀ ਫਿਲਮ ਉਹਦੇ ਤੋਂ ਬਗੈਰ ਨਹੀਂ ਚੱਲਣੀਆਂ ਹੈਗੀਆਂ, ਬਟ ਪਰ ਇਹ ਹੈ ਕਿ ਉਹ ਸਭ ਤੋਂ ਬਗੈਰ ਨਹੀਂ ਚੱਲ ਸਕਦੇ ਹੈਗੇ। ਇਸ ਕਰਕੇ ਮੈਂ ਉਹਨੂੰ ਇਹ ਕਹਿਣਾ ਕਿ ਇਸ ਤਰ੍ਹਾਂ ਦੇ ਬੇਤੁਕੇ ਬਿਆਨ ਨਾ ਦੇਵੇ, ਤਾਂ ਕੋਸ਼ਿਸ਼ ਹੈ ਕਿ ਰਲ ਮਿਲ ਕੇ ਰਹੋ, ਜੇ ਪੰਜਾਬੀ ਫਿਲਮਾਂ ਕਰਨੀਆਂ ਤਾਂ ਆਓ ਤੇ ਜੀ ਸਦਕੇ ਕਰੋ।
ਤੇ ਜਿਹੜੇ ਆਪਣੇ ਸਿੰਗਰ ਹੈਗੇ ਪੰਜਾਬੀ ਸਿੰਗਰ ਗੁਰੂ ਰੰਧਾਵਾ ਜੀ ਹੈ ਨਾ, ਉਹਨਾਂ ਨੇ ਵੀ ਇੱਕ ਬਿਆਨ ਦਿੱਤਾ ਸੀਗਾ। ਤੁਸੀਂ ਬਿਆਨ ਬਾਰੇ ਦੱਸੋ, ਉਹਨਾਂ ਨੇ ਕੀ ਬਿਆਨ ਦਿੱਤਾ ਸੀ ਤੇ ਉਹ ਕਿੰਨੇ ਕੁ ਠੀਕ ਹੈਗੇ ਇਸ ਬਾਰੇ?
ਬਿਆਨ ਮੇਰੇ ਹਿਸਾਬ ਨਾਲ ਠੀਕ ਨਹੀਂ ਹੈਗਾ। ਜਿਵੇਂ ਉਹਨੇ ਕਿਹਾ ਸੀ ਕਿ ਲੱਖ ਪਰਦੇਸੀ ਹੋਈ ਆਪਣਾ ਦੇਸ਼ ਨਹੀਂ ਭੰਡੀ ਦਾ, ਜਿਹੜੇ ਮੁਲਕ ਦਾ ਖਾਈਏ ਉਹਦਾ ਮਾੜਾ ਨਹੀਂ ਮੰਡੀਦਾ। ਪਰ ਉਹਨੇ ਲਾਸਟ ਇੱਕ ਲਾਈਨ ਨਾਲ ਇਹ ਵੀ ਲਿਖਤੀ ਸੀ ਕਿ ਮੇਰੀ ਇਸ ਗੱਲ ਨੂੰ ਕੰਟਰੀਬਿਊਸ਼ਨ ਨਾ ਲਿਆ ਜਾਵੇ, ਜਦ ਕਿ ਇਹ ਲਾਈਨ ਲਿਖਣ ਤੋਂ ਬਾਅਦ ਉਹ ਥੱਲੇ ਚੀਜ਼ ਲਿਖਦਾ ਪਿਆ ਵਾ। ਇਹਦਾ ਮਤਲਬ ਇਹ ਹੈ ਕਿ ਉਹ ਆਪ ਦਲਜੀਤ ਤੋਂ ਸੜਦਾ ਜਾਂ ਦਲਜੀਤ ਦਾ ਨਾਂ ਲੈ ਕੇ ਟੀ ਆਰ ਪੀ ਲੈਣੀ ਚਾਹੁੰਦਾ ਉਹ, ਇਸ ਕਰਕੇ ਉਹ ਲਾਈਨਾਂ ਲਿਖਦਾ ਪਿਆ ਨੀਚੇ, ਨਹੀਂ ਉਹਦਾ ਮਤਲਬ ਨਹੀਂ ਸੀ ਲਾਈਨ ਲਿਖਣਾ ਥੱਲੇ ਉਹਦਾ।
ਯਾਨੀ ਕਿ ਤੁਸੀਂ ਕਿਤੇ ਨਾ ਕਿਤੇ ਇਹੀ ਗੱਲ ਕਹਿਣਾ ਚਾਹੁੰਦੇ ਹੋ ਕਿ ਪੰਜਾਬ ਦਾ ਜੋ ਸਿੰਗਰ ਹੈਗਾ, ਜੋ ਪੰਜਾਬ ਦਾ ਪੋਤਾ, ਖਾਸ ਕਰਕੇ ਲੁਧਿਆਣੇ ਦਾ ਪੋਤਾ ਜਿਹੜਾ ਦਲਜੀਤ ਦੋਸਾਂਝ, ਅੱਜ ਇੰਨੀ ਉਚਾਈਆਂ ਤੇ ਪੁੱਜ ਗਿਆ, ਸ਼ਾਹਰੁਖ ਖਾਨ, ਸਲਮਾਨ ਖਾਨ ਸਭ ਨਾਲ ਮਿਲਦਾ, ਕਿਤੇ ਨਾ ਕਿਤੇ ਇਸ ਗੱਲ ਦਾ ਇਫੈਕਟ ਉਹਦੇ ਆਪਣੇ ਹੀ ਦੇਸ਼ ਦੇ ਲੋਕ ਪਾ ਰਹੇ ਆ। ਤੁਸੀਂ ਆਹ ਗੱਲ ਕਹਿਣਾ ਚਾਹੁੰਦੇ ਹੋ, ਇਹਦੇ ਬਾਰੇ ਦੱਸੋ ਜੀ, ਕਿੰਨੀ ਕੁ ਸੱਚਾਈ ਹੈ ਇਸ ਗੱਲ ਬਾਰੇ?
ਦੇਖੋ ਜੀ, ਜੇ ਦੇਖਿਆ ਜਾਵੇ ਤਾਂ ਮੇਨ ਮੁੱਦਾ ਤਾਂ ਹੈਗਾ ਸਿਰਫ ਜਿਹੜੀ ਪੱਗ, ਪੱਗ ਤੋਂ ਸੜਦੇ ਨੇ। ਇੱਕ ਸਰਦਾਰ, ਪੰਜਾਬੀ ਸਰਦਾਰ ਜਿਹੜਾ ਉਚਾਈਆਂ ਤੇ ਜਾ ਰਿਹਾ, ਬੁਲੰਦੀਆਂ ਤੇ ਜਾ ਰਿਹਾ, ਪੰਜਾਬ ਦਾ ਨਾਮ ਰੋਸ਼ਨ ਕਰ ਰਿਹਾ, ਪੰਜਾਬੀਆਂ ਦਾ ਨਾਮ ਰੋਸ਼ਨ ਕਰ ਰਿਹਾ, ਪੰਜਾਬੀ ਮਾਂ ਬੋਲੀ ਨੂੰ ਅੱਗੇ ਲੈ ਕੇ ਜਾ ਰਿਹਾ ਵਾ, ਉਹ ਗੱਲਾਂ ਕਰ ਉਹਦੇ ਬਾਰੇ ਗੱਲਾਂ ਕੀਤੀਆਂ ਜਾ ਰਹੀਆਂ ਨੇ। ਰਹਿ ਗਈ ਗੱਲ ਤੁਸੀਂ ਕਹਿੰਦੇ ਕਿ ਬਾਲੀਵੁੱਡ ਦੇ ਵਿੱਚ ਬਾਲੀਵੁੱਡ ਦੇ ਵਿੱਚ ਇਹ ਖੁਦ ਹੀ ਆ ਨਹੀਂ ਰਿਹਾ ਸੀਗਾ, ਇਹਨੂੰ ਬੁਲਾਇਆ ਗਿਆ ਸੀ। ਜਦ ਕਿ ਇੱਕ ਗੱਲ ਮੈਂ ਹੋਰ ਵੀ ਸੁਣਿਆ ਕਿ ਇਹਨਾਂ ਨੂੰ ਬਾਰਡਰ ਫਿਲਮ ਤੋਂ ਬਾਹਰ ਕੱਢ ਦਿੱਤਾ ਗਿਆ, ਜਦ ਕਿ
ਕੋਈ ਜੋ ਪੰਜਾਬੀ ਇੰਡਸਟਰੀ ਹੈਗੀ ਹੈ ਨਾ, ਕਈ ਪੰਜਾਬੀ ਇੰਡਸਟਰੀ ਦੀ ਹੀਰੋਇਨਾਂ ਹੈਗੀਆਂ, ਉਹ ਬੰਬੇ ਤੱਕ ਚਲੀ ਗਈਆਂ ਨਾ। ਉਹਨਾਂ ਨੇ ਦੇਖੋ, ਵੈਸੇ ਕਹਿਣਾ ਤਾਂ ਨਹੀਂ ਚਾਹੀਦਾ ਹਨਾ, ਇੱਕ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਪਤਾ ਲੱਗ ਜਾਊਗਾ ਸਾਰਿਆਂ ਨੂੰ ਮੈਂ ਕਿਹਦੀ ਗੱਲ ਕਰ ਰਿਹਾ। ਉਹਦਾ ਮੈਂ ਇੰਟਰਵਿਊ ਪੜ੍ਹਿਆ ਸੀ ਕਾਫੀ ਟਾਈਮ ਪਹਿਲਾਂ ਨਾ, ਉਹ ਕਹਿ ਰਹੀ ਸੀ ਜੋ ਕੁਝ ਮਰਜ਼ੀ ਹੋ ਜੇ ਮੈਂ ਆਪਣਾ ਈਮਾਨ ਨਹੀਂ ਵੇਚੂੰਗੀ, ਮੈਂ ਮੈਨੂੰ ਭਾਵੇਂ ਜਿੰਨੇ ਮਰਜ਼ੀ ਪੈਸੇ ਮਿਲ ਜਾਣ, ਮੈਂ ਆਪਣੇ ਸਰੀਰ ਤੋਂ ਚੁੰਨੀ ਨਹੀਂ ਹਟਾਊਂਗੀ। ਹਨਾ, ਪਤਾ ਲੱਗ ਗਿਆ ਹੋਣਾ ਮੈਂ ਕਿਹੜੀ ਐਕਟਰੈਸ ਦੀ ਗੱਲ ਕਰ ਰਿਹਾ ਵਾਂ। ਉਹਨੇ ਦੇਖੋ, ਉਹਨੂੰ ਇੱਕ ਫਿਲਮ ਆਫਰ ਹੋਈ, ਅਗਲੇ ਨੇ ਆਪਣੇ ਬਿਆਨ ਬੂਨ ਸਭ ਛੱਡਤੇ, ਅਗਲੀ ਗਈ ਪੰਜਾਬ ਦੇ ਵਿੱਚ ਰਹਿ ਕੇ ਵਧੀਆ ਪੈਸਾ ਕਮਾ ਰਹੀ ਸੀ। ਕਿ ਉਹਨੂੰ ਉਸ ਪਾਸੇ ਜਾਣਾ ਚਾਹੀਦਾ ਸੀ ਕਿ ਨਹੀਂ ਜਾਣਾ ਚਾਹੀਦਾ ਸੀਗਾ? ਪੈਸਾ ਕਿੰਨਾ ਕੁ ਮੈਟਰ ਕਰਦਾ ਜੀ? ਪੰਜਾਬ ਦੀ ਹਿਸਟਰੀ ਹਿਸਟਰੀ ਪੰਜਾਬ ਦਾ ਕਲਚਰ ਖਰਾਬ ਹੋ ਰਿਹਾ ਵਾ। ਪੈਸਾ ਜ਼ਰੂਰੀ ਹੈ ਕਿ ਪੰਜਾਬ ਦਾ ਵਿਰਸਾ ਸਾਂਭਣਾ ਜ਼ਰੂਰੀ ਹੈ?
ਦੇਖੋ ਜੀ, ਜਿੱਥੇ ਗੱਲ ਹੈਗੀ ਆ ਪੈਸੇ ਦੀ, ਤਾਂ ਉੱਥੇ ਮੈਂ ਕਹਿੰਦਾ ਕਿ ਜਿਨ੍ਹਾਂ ਨੂੰ ਪੈਸੇ ਦਾ ਲਾਲਚ ਆ ਉਹ ਆਪਣੀ ਇੱਜ਼ਤਾਂ ਨਹੀਂ ਦੇਖਦੇ, ਜਿਨ੍ਹਾਂ ਨੂੰ ਇੱਜ਼ਤ ਪਿਆਰੀ ਆ ਉਹ ਪੈਸਾ ਨਹੀਂ ਦੇਖਦੇ। ਜਿਹੜੀ ਗੱਲ ਤੁਸੀਂ ਕਰਦੇ ਮੈਂ ਫਿਲਮ ਇੰਡਸਟਰੀ ਦੇ ਵਿੱਚ ਕੀ ਬਾਲੀਵੁੱਡ ਚਲੀ ਗਈ ਆ, ਬਟ ਉਹਨੇ ਪੈਸਾ ਦੇਖਿਆ ਨਾ ਕਿ ਆਪਣੀ ਇੱਜ਼ਤ ਵੇਖੀ ਆ ਉਹਨੇ। ਜੇ ਗੱਲ ਕੀਤੀ ਜਾਵੇ ਦਲਜੀਤ ਦੋਸਾਂਝ ਦੀ, ਉਹਨੇ ਆਪਣੀ ਇੱਜ਼ਤ ਰੱਖੀ ਆ, ਪੰਜਾਬ ਦੀ ਇੱਜ਼ਤ ਰੱਖੀ ਆ, ਸਭ ਤੋਂ ਵੱਡੀ ਗੱਲ ਉਹਨੇ ਪੱਗ ਦੀ ਇੱਜ਼ਤ ਰੱਖੀ ਆ ਆਪਣੀ ਦੀ। ਇਸ ਕਰਕੇ ਉਹਨੇ ਬਾਲੀਵੁੱਡ ਨੂੰ ਲੱਤ ਮਾਰੀ ਆ। ਇਸ ਕਰਕੇ ਉਹ ਗਦਰ ਫਿਲਮ ਜਿਹੜੀ ਬਾਰਡਰ ਸੌਰੀ ਬਾਰਡਰ ਥ੍ਰੀ ਆ ਰਹੀ ਸੀ ਫਿਲਮ, ਉਸ ਤੋਂ ਬਾਅਦ ਫਿਰ ਐਮੀ ਵਿਰਕ ਦੀਆਂ ਮਿੰਨਤਾਂ ਕਿਉਂ ਕਰਦੇ ਸੀ ਫੋਨ ਕਰਕੇ ਕਿ ਐਮੀ ਵਿਰਕ ਨੂੰ ਸਾਡੇ ਕੋਲ ਫਿਲਮ ਦੇ ਵਿੱਚ ਆ ਜਾ, ਤੂੰ ਰੋਲ ਲੈ ਲਾ, ਤੇ ਐਮੀ ਵਿਰਕ ਨੇ ਜਵਾਬ ਦਿੱਤਾ ਹੀ ਆ ਫਿਰ। ਤੇ ਕੀ ਗੱਲ ਹੁਣ ਸੰਨੀ ਦਿਓਲ ਦੇ ਵਿੱਚ ਜ਼ੋਰ ਨਹੀਂ ਰਿਹਾ ਸੰਨੀ ਦਿਓਲ ਦਾ?
ਜਿੱਦਾਂ ਹਰਨੇਕ ਜੀ ਹੈ ਨਾ, ਅਹ ਅਸੀਂ ਛੋਟੇ ਹੁੰਦੇ ਤੋਂ ਪਹਿਲਾਂ ਫਿਲਮਾਂ ਦੇਖਦੇ ਸੀਗੇ ਹਨਾ, ਸਾਨੂੰ ਆਹ ਚੀਜ਼ ਦਿਖਾਈ ਗਈ ਸੀ ਕਿ ਇੱਕ ਜੋ ਸਰਦਾਰ ਹੈਗੇ ਆ ਨਾ, ਸਰਦਾਰ ਨੂੰ ਪਹਿਲਾਂ ਹਾਸੇ ਹਾਸੇ ਵਾਲੀ ਚੀਜ਼ ਮੰਨਿਆ ਜਾਂਦਾ ਸੀਗਾ। ਉਹ ਜਿੱਦਾਂ ਲੈ ਲਓ ਰਾਜਾ ਹਿੰਦੁਸਤਾਨੀ ਦੇ ਵਿੱਚ ਜੋਨੀ ਲੇਵਰ ਹੈਗਾ ਵਾ ਨਾ, ਕਿਉਂਕਿ ਜੋ ਸਰਦਾਰ ਦੀ ਪਛਾਣ ਹੈਗੀ ਉਹ ਦਾੜੀ ਨਾਲ ਹੈਗੀ ਆ ਨਾ, ਸਰਦਾਰ ਦੀ ਪਛਾਣ ਦਾੜੀ ਨਾਲ ਹੈਗੀ ਪ੍ਰੋਪਰ। ਰਾਜਾ ਹਿੰਦੁਸਤਾਨੀ ਦੇ ਵਿੱਚ ਜੋਨੀ ਲੇਵਰ ਨੂੰ ਸਰਦਾਰ ਬਣਾਇਆ ਹੋਇਆ। ਦੇਖੋ, ਸਾਨੂੰ ਛੋਟੇ ਹੁੰਦੇ ਤੋਂ ਸਰਦਾਰ ਇੱਕ ਹਾਸੇ ਕਲਾਕਾਰ ਦਿਖਾਇਆ ਹੋਇਆ, ਪਰ ਅੱਜ ਦੇ ਟਾਈਮ ਦੇ ਵਿੱਚ ਦਲਜੀਤ ਦੋਸਾਂਝ, ਐਮੀ ਵਿਰਕ ਜਿਹੜੇ ਹੈਗੇ ਆ, ਉਹਨਾਂ ਨੇ ਪੱਗ ਨੂੰ ਇੰਨਾ ਉੱਚਾ ਕੀਤਾ। ਤੁਸੀਂ ਪੱਗ ਬਾਰੇ ਤੇ ਬਾਲੀਵੁੱਡ ਬਾਰੇ, ਪੱਗ ਜਿੱਦਾਂ ਗਈ ਆ ਬਾਲੀਵੁੱਡ ਦੇ ਵਿੱਚ ਹਨਾ, ਉਹਨੇ ਬੱਲੇ ਬੱਲੇ ਕਰਾ ਦਿੱਤੀ, ਤੁਸੀਂ ਇਸ ਚੀਜ਼ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਜੇ ਗੱਲ ਕੀਤੀ ਜਾਵੇ, ਤੁਸੀਂ ਕਹਿੰਦੇ ਕਿ ਸਰਦਾਰਾਂ ਦਾ ਰੋਲ ਲਿੱਤਾ ਜਾਂਦਾ ਸੀ ਫਿਲਮਾਂ ਵਿੱਚ ਤਾਂ ਹਸਮੁਖ ਦੇ ਵਿੱਚ ਉਹਨਾਂ ਨੂੰ ਹਸਾਉਣ ਲਈ, ਬਟ ਇਹ ਵੀ ਗੱਲ ਕਹਿ ਸਕਦਾ ਕਿ ਸਰਦਾਰ ਹੁੰਦੇ ਹਸਮੁਖ ਨੇ, ਗੁੱਸਾ ਨਹੀਂ ਆਉਂਦਾ ਛੇਤੀ ਇਹਨਾਂ ਨੂੰ, ਪਰ ਜਦੋਂ ਗੁੱਸਾ ਆਉਂਦਾ ਵਾ ਫਿਰ ਕੁਛ ਆਪਣਾ ਵੀ ਨਹੀਂ ਦੇਖਦੇ ਕੀ ਕਰਨਾ ਕਿ ਨਹੀਂ। ਹੁਣ ਤੁਸੀਂ ਆਪਣਾ ਇਹ ਦੇਖ ਲਓ ਕਿ ਦਲਜੀਤ ਦੋਸਾਂਝ ਦੇ ਲਓ, ਐਮੀ ਵਿਰਕ ਦੇਖ ਲਓ, ਜੱਸੜ ਦੇਖ ਲਓ, ਇਹ ਸਰਦਾਰ ਹੋ ਗਏ, ਪੱਗ ਨੂੰ ਕਿੱਥੋਂ ਤੱਕ ਲੈ ਗਏ ਨੇਗੇ, ਪੰਜਾਬੀ ਮਾਂ ਬੋਲੀ ਨੂੰ ਕਿੱਥੇ ਤੱਕ ਲੈ ਗਏ ਨੇ। ਈਵਨ ਕਿੱਥੇ ਤੱਕ ਕਿ ਦਲਜੀਤ ਦੋਸਾਂਝ ਜਿਹੜਾ ਆਪਣਾ ਮਹਾਰਾਜਿਆਂ ਵਾਲਾ ਪਹਿਰਾਵਾ ਪਾ ਕੇ ਇਵੈਂਟ ਤੇ ਗਿਆ ਕਿ ਉੱਥੇ ਜਾ ਕੇ ਉਹਨੇ ਦਿਖਾਇਆ ਕਿ ਇੱਕ ਪੰਜਾਬੀ ਕੀ ਹੁੰਦੇ ਨੇ, ਪੰਜਾਬੀ ਦਾ ਪਹਿਰਾਵਾ ਕੀ ਆ, ਮਹਾਰਾਜਿਆਂ ਦਾ ਪਹਿਰਾਵਾ ਉਹਦਾ, ਤੇ ਉਹ ਪੱਗ ਨੂੰ ਹੀ ਤਾਂ ਉੱਥੇ ਲੈ ਗਿਆ। ਉੱਥੇ ਅਗਰ ਗੱਲ ਕੀਤੀ ਜਾਵੇ ਤਾਂ ਉਹਦੀ ਪੱਗ ਨੂੰ ਹੀ ਸਲੂਟਾਂ ਵੱਜੀਆਂ ਨੇ। ਅਗਰ ਗੋਰਿਆਂ ਦੇ ਵਿੱਚ ਨਾ ਫੇਮਸ ਆ ਤਾਂ ਇਸ ਪਹਿਰਾਵੇ ਦੀ ਕਰਕੇ, ਸਰਦਾਰ ਪੱਗ ਦੀ ਕਰਕੇ ਫੇਮਸ ਹੋਇਆ ਉਹ।
ਕੀਤਾ ਨਹੀਂ ਉਹ ਮਾਣ ਕਦੇ ਕਿਸੇ ਗੱਲ ਦਾ, ਸਿਰੇ ਲਾ ਕੇ ਛੱਡਾਂ ਗੱਲ ਮੂੰਹੋਂ ਜੋ ਕਹੀ, ਜਿੰਨਾਂ ਨਾਲ ਹੈਗੀ ਪੂਰੀ ਦਿਲੋਂ ਰੱਖੀ।